ਦੋ ਅੰਮ੍ਰਿਤ ਸੰਚਾਰ ਬੜੇ ਮਹੱਤਵਪੂਰਨ ਤੇ ਬੜੇ ਅਹਿਮ ਨੇ ਇਤਿਹਾਸ ਵਿੱਚ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਜ਼ਿੰਦਗੀ 'ਚ ਦੋ ਅੰਮ੍ਰਿਤ ਸੰਚਾਰ ਬੜੇ ਮਹੱਤਵਪੂਰਨ ਨੇ। ਪਹਿਲਾ ਅੰਮ੍ਰਿਤ ਸੰਚਾਰ ਸੋਲਾਂ ਸੌ ਨੜਿੰਨਵੇਂ ਦੀ ਵਿਸਾਖੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਹੁੰਦਾ ਹੈ। ਉਹ ਬੜਾ ਭਾਗਾਂ ਵਾਲਾ ਸਿੱਖ ਹੈ, ਉਹ ਪਹਿਲਾ ਸਿੱਖ ਹੈ ਜਿਹਨੇ ਪਹਿਲੀ ਵਾਰ ਨੌ ਪਾਤਸ਼ਾਹੀਆਂ ਤੋਂ ਚੱਲੀ ਆ ਰਹੀ ਚਰਨਾਮ੍ਰਿਤ ਜਿਹੜੀ ਪਹੁਲ ਸੀ, ਜਿਹੜੀ ਸਿੱਖਾਂ ਨੂੰ ਮਿਲਦੀ ਆ ਰਹੀ ਸੀ, ਚਰਨਾਮ੍ਰਿਤ ਤੋਂ ਖੰਡੇ ਬਾਟੇ ਦੀ ਪਹੁਲ, ਖੰਡੇ ਬਾਟੇ ਦਾ ਅੰਮ੍ਰਿਤ ਬਣਿਆ। ਤੇ ਇਹ ਖੰਡੇ ਬਾਟੇ ਦੀ ਅੰਮ੍ਰਿਤ ਦੀ ਦਾਤ ਜਿਹਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਦੇ ਪਾਵਨ ਪਵਿੱਤਰ ਹਸਤ ਕਮਲਾਂ ਤੋਂ ਪਹਿਲੀ ਵਾਰ ਮਿਲੀ, ਉਸ ਸਿੱਖ ਦਾ ਨਾਮ ਹੈ ਪਿਆਰਾ ਦਇਆ ਸਿੰਘ ਜੀ। ਪਿਆਰੇ ਦਇਆ ਸਿੰਘ ਜੀ ਨੂੰ ਇਹ ਅੰਮ੍ਰਿਤ ਦੀ ਦਾਤ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਦੇ ਪਾਵਨ ਪਵਿੱਤਰ ਹਸਤ ਕਮਲਾਂ ਤੋਂ ਮਿਲੀ। ਤੇ ਦੂਜਾ ਹੁਣ ਆਖਰੀ ਜਿਹੜਾ ਅੰਮ੍ਰਿਤ ਸੰਚਾਰ ਹੈ, ਇਹ ਅਵਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ ਰਾਮ। ਉਸ ਅਵਚਲ ਨਗਰ ਨੰਦੇੜ ਸਾਹਿਬ ਦੀ ਧਰਤੀ, ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਧਰਤੀ ਤੇ ਇਸ ਮਾਧੋ ਦਾਸ ਬੈਰਾਗੀ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਦੇ ਜੀਵਨ ਦਾ ਆਖਰੀ ਅੰਮ੍ਰਿਤ ਸੰਚਾਰ ਹੈ। ਤੇ ਇਹ ਉਹ ਸਿੱਖ ਹੈ ਮਾਧੋ ਦਾਸ ਬੈਰਾਗੀ ਜਿਹਨੂੰ ਸਤਿਗੁਰੂ ਆਪਣੀ ਜ਼ਿੰਦਗੀ ਦੇ ਆਖਰੀ ਅੰਮ੍ਰਿਤ ਸੰਚਾਰ ਦੇ ਵਿੱਚ ਆਪਣੇ ਹਸਤ ਕਮਲਾਂ ਦੇ ਨਾਲ ਖੰਡੇ ਬਾਟੇ ਦੀ ਪਹੁਲ ਦੇ ਕੇ ਮਾਧੋ ਦਾਸ ਬੈਰਾਗੀ ਨੂੰ ਬਾਬਾ ਬੰਦਾ ਸਿੰਘ ਬਹਾਦਰ ਬਣਾਉਣ ਲੱਗੇ ਆ, ਜਿਹਨੂੰ ਇੱਕ ਸੂਰਮਿਆਂ ਵਾਲਾ ਜੀਵਨ ਦੇਣ ਲੱਗੇ ਆ, ਜਿਹਨੂੰ ਦਾਸਾਂ ਰਾਮਾਂ ਬੈਰਾਗੀਆਂ ਚੋਂ ਕੱਢ ਕੇ ਇੱਕ ਮਹਾਨ ਯੋਧਿਆਂ ਵਾਲਾ ਜੀਵਨ ਦੇਣ ਲੱਗਿਆ। ਉਹ ਹੈ ਬਾਬਾ ਬੰਦਾ ਸਿੰਘ ਬਹਾਦਰ, ਜਿਹਨੂੰ ਪਾਤਸ਼ਾਹ ਨੇ ਆਪਣੇ ਹਸਤ ਕਮਲਾਂ ਨਾਲ ਅੰਮ੍ਰਿਤ ਦੀ ਦਾਤ ਦਿੱਤੀ।